ਉਹ ਪੰਥਕ ਰਵਾਇਤਾਂ, ਪਰੰਪਰਾਵਾਂ, ਸਿੱਖ ਮਰਿਆਦਾ, ਉਹਦੇ ਦਾਇਰੇ 'ਚ ਪਹਿਲਾਂ ਵੀ ਚੱਲਦੇ ਹੁੰਦੇ ਸੀ ਔਰ ਉਹ ਚੱਲ ਪੈਣਗੇ, ਸਿਆਣੇ ਨੇ ਉਹ। ਪਿੱਛੇ ਜੋ ਹੋਇਆ, ਜੋ ਪਿੱਛੇ ਹੋ ਗਿਆ, ਉਹਨੂੰ ਤੇ ਮੋੜ ਨਹੀਂ ਸਕਦਾ ਕੋਈ। ਪਰ ਇਹਦਾ ਮਤਲਬ ਇਹ ਤਾਂ ਨਹੀਂ ਹੁੰਦਾ ਵੀ ਆਪਾਂ ਅੱਗੇ ਇਕੱਠੇ ਹੋ ਕੇ ਨਹੀਂ ਚੱਲ ਸਕਦੇ। ਚੱਲ ਸਕਦੇ ਹਾਂ, ਆਪਾਂ ਸਿੱਖ ਹੀ ਹਾਂ ਸਾਰੇ, ਕੋਈ ਕੀ ਹੈਗਾ। ਦੂਜੀ ਗੱਲ, ਕੋਈ 36 ਦਾ ਅੰਕੜਾ ਨਹੀਂ ਆ। ਮੈਂ ਬਾਬਾ ਹਰਨਾਮ ਸਿੰਘ ਖਾਲਸਾ ਜੀ ਹੁਣਾਂ ਦੀ ਇੰਟਰਵਿਊ ਸੁਣੀ ਆ, ਜਿਹਦੇ ਵਿੱਚ ਉਹ ਵੀ ਇਹੋ ਗੱਲ ਕਹਿ ਰਹੇ ਜੋ ਮੈਂ ਕਹਿ ਰਿਹਾ, ਭਈ ਜੇ ਆਪਾਂ ਮਰਿਆਦਾ ਦੇ ਵਿੱਚ ਇਕੱਠੇ ਚੱਲੀਏ, ਮਰਿਆਦਾ ਦੀ ਪਾਲਣਾ ਕਰੀਏ, ਮੈਂ ਕਹਿੰਦਾ ਤਰਕ ਨਹੀਂ ਹੋਣਾ ਚਾਹੀਦਾ। ਮੈਂ ਨਾ ਪਿਛਲੇ 1.5 ਮਹੀਨੇ ਤੋਂ ਇਸ਼ਨਾਨ ਨਹੀਂ ਕੀਤਾ ਉੱਥੇ ਸਰੋਵਰ 'ਚ, ਅੰਮ੍ਰਿਤ ਸਰੋਵਰ 'ਚ। ਹੁਣ ਮੈਂ ਕੱਲ੍ਹ ਕੀਤਾ ਤੇ ਇਸ਼ਨਾਨ ਕਰਨ ਤੋਂ ਬਾਅਦ ਮੈਂ ਉੱਡਦਾ ਫਿਰਦਾ। ਇਹ ਸਾਡੇ ਗੁਰੂ ਦੀ ਕਲਾ ਵਾ, ਸਾਡੇ ਗੁਰੂ ਨੇ ਬਣਾਇਆ ਵਾ, ਉਹਨੂੰ ਤੇ ਉਹੀ ਜਾਣ ਸਕਦਾ ਜਿਹੜਾ ਉਹਨੂੰ ਮਾਣੇ। ਇਸ ਕਰਕੇ ਕੋਈ ਗੱਲ ਨਹੀਂ ਆ। Ranjit singh dhadrianwale ਵੀ ਉਹ ਗੁਰਮਤਿ ਨੂੰ ਸਮਝਦੇ ਆ, ਪੰਥਕ ਰਵਾਇਤਾਂ ਪਰੰਪਰਾਵਾਂ ਦਾ ਉਹਨਾਂ ਨੂੰ ਪਤਾ ਵਾ। ਜਦੋਂ ਉਹਨਾਂ ਨੇ ਇਹੋ ਹੀ ਗੱਲ ਕਹਿ ਦਿੱਤੀ ਵੀ ਮੈਂ ਪੰਜਾਂ ਪਿਆਰਿਆਂ ਸ਼ਾਮਲ ਹੋ ਕੇ ਅੰਮ੍ਰਿਤ ਸੰਚਾਰ ਕਰਾਉਂਗਾ, ਤੇ ਪਿੱਛੇ ਤੇ ਬਚਦਾ ਹੀ ਕੁਛ ਨਹੀਂ ਆ। ਆ ਜਾਣ Akal Takhat Sahib, ਆਪਣਾ ਮਸਲਾ ਸਪਸ਼ਟੀਕਰਨ ਲੈ ਕੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ 'ਚ ਵਿਚਾਰਿਆ ਜਾਊਗਾ। ਮੈਂ ਮਹਿਸੂਸ ਕਰਦਾ ਵੀ ਹੁਣ ਇਹੋ ਜਿਹਾ ਇੱਕ ਮਾਹੌਲ ਬਣ ਗਿਆ ਵਾ, ਸਾਰੀਆਂ ਹੀ ਸਿੱਖ ਜਥੇਬੰਦੀਆਂ ਚਾਹੁੰਦੀਆਂ ਵਾ ਵੀ ਆਪਾਂ ਇਸ ਮਸਲੇ ਦੇ ਉੱਤੇ ਇਕੱਠੇ ਹੋ ਜਾਈਏ, ਤੇ ਹੋ ਜਾਣਾ ਚਾਹੀਦਾ, ਕੋਈ ਗੱਲ ਨਹੀਂ ਹੈਗੀ।
Gargaj ਜੀ ਨੇ ਇਹ ਗੱਲ ਕਹੀ ਹੈ ਕਿ ਭਾਈ ਰਣਜੀਤ ਸਿੰਘ ਹੋਣੀ ਸਿੱਖੀ ਦੀ ਲਹਿਰ ਖੜ੍ਹੀ ਕਰਨ, ਪ੍ਰਚਾਰ ਕਰਨ, ਮੇਰੀ ਇਹ ਰੀਝ ਹੈ, ਉਹ ਇਹ ਕਹਿੰਦੇ ਨੇ। ਇਸ ਕਰਕੇ ਉਹ ਕਿਸੇ ਹਿਸਾਬ ਨਾਲ ਇਹਨੂੰ ਸ਼ੁਰੂ ਕਰੀਏ। ਤੇ ਮੈਂ ਹੁਣ ਇੰਨੀ ਕੁ ਬੇਨਤੀ ਕਰਨੀ ਚਾਹੁੰਦਾ, ਠੀਕ ਹੈ ਬਹੁਤ ਸਾਰੀਆਂ ਗੱਲਾਂ ਸਾਡੇ ਮਨ ਵਿੱਚ ਹਨ, ਕਿਉਂਕਿ ਮੈਂ ਉਹਨਾਂ ਇਲਜ਼ਾਮਾਂ ਦਾ ਵੀ ਸਾਹਮਣਾ ਕੀਤਾ ਹੈ, ਉਹਨਾਂ ਨੂੰ ਉਹ ਗੱਲਾਂ ਦਾ ਵੀ ਮੈਂ ਦੋਸ਼ੀ ਬਣਿਆ ਜਿਹੜੀਆਂ ਗੱਲਾਂ ਮੈਂ ਕੀਤੀਆਂ ਹੀ ਨਹੀਂ, ਉਹਨਾਂ ਦੀ ਵੀ ਮੈਂ ਸਜ਼ਾ ਭੁਗਤੀ ਹੈ ਜਿਹੜੀਆਂ ਮੈਂ ਗਲਤੀਆਂ ਨਹੀਂ ਕੀਤੀਆਂ। ਮੇਰੇ ਮੂੰਹ ਵਿੱਚ ਇੰਨਾ ਕੁਝ ਪਾਇਆ ਗਿਆ ਕਿ ਰਣਜੀਤ ਸਿੰਘ ਇੱਦਾਂ ਕਹਿੰਦਾ, ਤੋੜ ਮਰੋੜ ਕੇ ਸਾਰੀਆਂ ਗੱਲਾਂ ਨੂੰ ਉਹ ਪੂਰੇ ਸੰਦਰਭ ਨਾਲੋਂ ਤੋੜ ਕੇ ਪਬਲਿਕ ਦੇ ਵਿੱਚ ਪੇਸ਼ ਕੀਤਾ ਗਿਆ। ਪਰ ਚਲੋ ਸਾਰੀਆਂ ਗੱਲਾਂ ਪਿੱਛੇ ਨੇ, ਪਰ ਜੇ ਅੱਜ ਸਿੰਘ ਸਾਹਿਬ ਹੋਣੀ ਇਹ ਫਰਾਂਕ ਦਿਲੀ ਦੇ ਨਾਲ ਗੱਲ ਕਰਦੇ ਨੇ ਤੇ ਇੱਦਾਂ ਹੱਥ ਖੜ੍ਹੇ ਇੱਦਾਂ ਰੱਖ ਕੇ, ਹੱਥ ਪਸਾਰ ਕੇ ਜੇ ਉਹ ਕਹਿੰਦੇ ਨੇ ਕਿ ਉਹ ਮੇਰਾ ਪੱਖ ਵੀ ਸੁਣਨ ਲਈ ਤਿਆਰ ਨੇ, ਮੇਰੀ ਗੱਲ ਵੀ ਸੁਣਨਗੇ, ਤਾਂ ਮੈਨੂੰ ਖੁਸ਼ੀ ਹੈ ਇਸ ਗੱਲ ਦੀ। ਮੈਂ ਬਾਹਰ ਚੱਲਿਆ ਤੇ ਮੈਂ ਆਪਣੀ ਜਥੇਬੰਦੀ ਨਾਲ, ਆਪਣੇ ਪਿਆਰ ਵਾਲਿਆਂ ਨਾਲ ਵਿਚਾਰ ਵੀ ਕਰਾਂਗਾ ਇਸ ਸੰਬੰਧ ਵਿੱਚ। ਤੇ ਮੈਂ ਇਹ ਵੀ ਸਿੰਘ ਸਾਹਿਬ ਨੂੰ ਕਹਾਂਗਾ, ਵੇਖੋ ਬਹੁਤ ਸਾਰੇ ਫੈਸਲੇ ਸਿਆਸਤਾਂ ਤੋਂ ਪ੍ਰੇਰਿਤ ਹੋਏ ਹੈ, ਬਹੁਤ ਸਾਰੇ ਸਿੱਖ ਵਿਦਵਾਨ ਬੁੱਧੀਜੀਵੀ ਪਰੇ ਧੱਕ ਦਿੱਤੇ ਗਏ ਹੈ, ਦੂਰ ਸਿੱਟ ਦਿੱਤੇ ਗਏ ਹੈ, ਜਿਨ੍ਹਾਂ ਨੇ ਸੱਚੀ ਕੌਮ ਦੀ ਬਹੁਤ ਸੇਵਾ ਕੀਤੀ ਸੀ।
ਤੇ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਫੈਸਲੇ ਸਿਆਸਤ ਤੋਂ ਪ੍ਰੇਰਿਤ ਹੋਏ ਐ, ਇਹ ਅਸੀਂ ਸਾਰੇ ਜਾਣਦੇ ਹਾਂ। ਜਦੋਂ ਉਹਦੇ ਵਿੱਚ ਸਿਆਸਤ ਵੜ ਕੇ ਫੈਸਲੇ ਹੁੰਦੇ ਨੇ ਤਾਂ ਫੈਸਲੇ ਸਾਡੀ ਕੌਮ ਲਈ ਬਹੁਤੇ ਚੰਗੇ ਨਹੀਂ ਹੁੰਦੇ। ਨੁਕਸਾਨ ਉਹਦਾ ਸਾਨੂੰ ਸਾਰਿਆਂ ਨੂੰ ਹੁੰਦਾ ਹੈ, ਪੰਜਾਬ ਨੂੰ ਹੁੰਦਾ ਹੈ, ਕੌਮ ਨੂੰ ਹੁੰਦਾ ਹੈ। ਤੇ ਅੱਜ ਦੀ ਘੜੀ ਵਿੱਚ ਬਹੁਤ ਵੱਡੀ ਲੋੜ ਹੈ ਤੇ ਮੈਂ ਜਿੰਨੇ ਜੋਗਾ ਵੀ ਹੈਗਾ, ਮੈਂ ਇੰਨੀ ਬੇਨਤੀ ਕਰਾਂਗਾ ਤੁਹਾਨੂੰ, ਤੁਸੀਂ ਮੈਨੂੰ ਨਾਲ ਲੈ ਕੇ ਤੁਰਦੇ ਹੋ ਜਾਂ ਨਹੀਂ ਤੁਰਦੇ ਤਾਂ ਤੁਹਾਡਾ ਫੈਸਲਾ ਹੈ, ਇਹ ਚੈਪਟਰ ਵੱਖਰਾ ਹੈ। ਪਰ ਸਿੱਖੀ ਦੀ ਲਹਿਰ ਜਿਹੜੀ ਹੈ ਪੰਜਾਬ 'ਚ ਜ਼ਰੂਰ ਚਲਾਉਣੀ ਚਾਹੀਦੀ ਹੈ। ਇੱਕ ਜਥਾ ਨਹੀਂ, ਹਜ਼ਾਰਾਂ ਜਥੇ ਤਿਆਰ ਕਰੋ, ਸੈਂਕੜੇ ਜਥੇ ਤਿਆਰ ਕਰੋ, ਪਿੰਡ-ਪਿੰਡ ਜਾਇਆ ਜਾਵੇ, ਘਰ-ਘਰ ਜਾਇਆ ਜਾਵੇ, ਹੱਥ ਜੋੜੇ ਜਾਣ, ਗੁਰੂ ਗੋਬਿੰਦ ਸਿੰਘ ਦਾ ਵਾਸਤਾ ਪਾ ਕੇ ਉਹਨਾਂ ਨੂੰ ਆਓ ਭਾਈ ਗੁਰਬਾਣੀ ਨਾਲ ਜੁੜੋ, ਸਹਿਜ ਪਾਠ ਕਰੋ, ਸਿੱਖੀ ਦੀ ਗੱਲ ਕਰੋ, ਇਹ ਸਾਨੂੰ ਕਰਨਾ ਚਾਹੀਦਾ। ਸੋ ਮੈਂ ਬਾਹਰੋਂ ਆ ਕੇ ਤੇ ਵਿਚਾਰ ਕਰਾਂਗਾ, ਸਿੰਘ ਸਾਹਿਬ ਹੋਣਾਂ ਨਾਲ ਬੈਠ ਕੇ ਗੱਲਬਾਤ ਕਰ ਲਵਾਂਗੇ।